ਅੱਜ ਦੀ ਵੀਡੀਓ ਦਾ ਟੌਪਿਕ ਹੈ ਜੀ, ਵਿਆਹ ਕਦੋਂ ਅਤੇ ਕਿਵੇਂ ਰੱਦ ਕੀਤਾ ਜਾਂਦਾ ਹੈ, ਤਲਾਕ ਦੇ ਵਿੱਚ ਤੇ ਵਿਆਹ ਨੂੰ ਰੱਦ ਕਰਨ ਦੇ ਵਿੱਚ ਫਰਕ ਕੀ ਹੈ। ਕਈ ਵਾਰੀ ਜਦੋਂ ਕਈ ਪਤੀ ਪਤਨੀ ਆਪਣੇ ਰਿਸ਼ਤੇ ਨੂੰ ਅੱਗੇ ਵਧਾਉਣ ਦੇ ਵਿੱਚ ਫੇਲ ਹੋ ਜਾਂਦੇ ਨੇ, ਅਸਮਰੱਥ ਹੋ ਜਾਂਦੇ ਨੇ, ਕਾਰਨ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕਈ ਵਾਰੀ ਕਈ ਘਰਾਂ ਦੇ ਵਿੱਚ ਲੜਾਈ ਝਗੜਾ, ਤਕਰਾਰ, ਕਈ ਵਾਰੀ ਹਸਬੈਂਡ ਵਾਈਫ ਦੀਆਂ ਆਦਤਾਂ ਨਹੀਂ ਮਿਲਦੀਆਂ, ਕਈ ਵਾਰੀ ਉਹਨਾਂ ਦੀ ਸੋਚ ਨਹੀਂ ਮਿਲਦੀ, ਕਈਆਂ ਦੇ ਸੁਭਾਅ ਨਹੀਂ ਮਿਲਦੇ ਜਾਂ ਕਈ ਕਾਰਨ ਹੋਰ ਵੀ ਹੋ ਸਕਦੇ ਨੇ, ਤਾਂ ਫਿਰ ਉਹ ਆਪਣੇ ਵਿਆਹ ਨੂੰ ਖਤਮ ਕਰਨ ਦੇ ਬਾਰੇ 'ਚ ਸੋਚਦੇ ਨੇ। ਪਰ ਵਿਆਹ ਦੇ ਰਿਸ਼ਤੇ ਨੂੰ ਖਤਮ ਕਰਨ ਦੇ ਦੋ ਤਰੀਕੇ ਨੇ ਕਾਨੂੰਨ ਦੇ ਮੁਤਾਬਕ। ਇੱਕ ਤਰੀਕਾ ਤਾਂ ਉਹ ਹੈ ਜਿਸ ਦੇ ਵਿੱਚ ਵਿਆਹ ਨੂੰ ਪੂਰੀ ਤਰ੍ਹਾਂ ਗਲਤ ਮੰਨਿਆ ਜਾਂਦਾ ਹੈ ਤੇ ਦੂਜਾ ਤਰੀਕਾ ਉਹ ਹੈ ਜਿਸ ਦੇ ਵਿੱਚ ਕਾਨੂੰਨ ਦੇ ਅਨੁਸਾਰ ਵਿਆਹ ਨੂੰ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਜਾਂਦਾ ਹੈ। ਇਸੇ ਲਈ ਸਾਡੇ ਸਾਰਿਆਂ ਦੇ ਲਈ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਇਹ ਦੋ ਤਰੀਕੇ ਕਿਹੜੇ-ਕਿਹੜੇ ਨੇ ਤੇ ਇਹਨਾਂ ਵਿੱਚੋਂ ਕਿਹੜਾ ਤਰੀਕਾ ਸਹੀ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਵਿਆਹ ਰੱਦ ਕਰਨ ਦੇ ਬਾਰੇ 'ਚ ਤੇ ਤਲਾਕ ਦੇ ਵਿਸ਼ੇ ਦੇ ਬਾਰੇ 'ਚ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਵਿਆਹ ਨੂੰ ਰੱਦ ਕਰਨਾ ਤੇ ਜਿਹੜਾ ਦੂਜਾ ਤਰੀਕਾ ਅਸੀਂ ਤਲਾਕ ਦੇ ਬਾਰੇ 'ਚ ਗੱਲ ਕੀਤੀ ਹੈ, divorce ਜਿਹਨੂੰ ਅਸੀਂ ਕਹਿੰਦੇ ਹਾਂ, ਇਹਨਾਂ ਦੋਨਾਂ ਦੇ ਵਿੱਚ ਫਰਕ ਕੀ ਹੈ ਤੇ ਵਿਆਹ ਕਦੋਂ ਅਤੇ ਕਿਵੇਂ ਖਤਮ ਕੀਤਾ ਜਾ ਸਕਦਾ ਹੈ। ਤੇ ਤੁਹਾਡੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਹੋ ਸਕਦੇ ਨੇ, ਜਿਵੇਂ ਕਿ ਵਿਆਹ ਰੱਦ ਕਰਨਾ ਕੀ ਹੈ, ਵਿਆਹ ਕਦੋਂ ਅਤੇ ਕਿੰਨਾਂ ਹਾਲਾਤਾਂ ਦੇ ਵਿੱਚ ਰੱਦ ਕੀਤਾ ਜਾ ਸਕਦਾ ਹੈ, ਵਿਆਹ ਨੂੰ ਰੱਦ ਕਰਨ ਦੇ ਲਈ ਕਾਨੂੰਨੀ ਵਿਵਸਥਾ ਕੀ ਹੈ, ਕਾਨੂੰਨ ਕੀ ਕਹਿੰਦਾ ਹੈ, ਇਹ ਕਾਨੂੰਨ ਕਿਸ 'ਤੇ ਲਾਗੂ ਹੁੰਦਾ ਹੈ ਤੇ ਦੂਜੇ ਧਰਮਾਂ ਦੇ ਵਿੱਚ ਵਿਆਹ ਨੂੰ ਰੱਦ ਕਰਨ ਦੇ ਲਈ ਕੀ ਕਾਨੂੰਨ ਹੈ, ਤਲਾਕ ਕਿਹੜੇ ਕਾਰਨਾਂ ਕਰਕੇ ਲਿਆ ਜਾ ਸਕਦਾ ਹੈ, ਕੀ ਗਰਾਊਂਡ ਹੋ ਸਕਦੇ ਨੇ, ਗੁਜ਼ਾਰੇ ਭੱਤੇ ਬਾਰੇ 'ਚ, ਜਾਇਦਾਦ ਦੇ ਅਧਿਕਾਰਾਂ ਦੇ ਬਾਰੇ 'ਚ, ਬੱਚਿਆਂ ਦਾ ਕੀ ਹੋਊਗਾ ਜਦੋਂ ਵਿਆਹ ਦਾ ਰਿਸ਼ਤਾ ਖਤਮ ਹੋ ਜਾਂਦਾ ਹੈ, ਇਸ 'ਤੇ ਵੀ ਥੋੜ੍ਹਾ ਜਿਹਾ ਸੰਖੇਪ ਦੇ ਵਿੱਚ ਅਸੀਂ ਗੱਲ ਕਰਾਂਗੇ। ਜਿਹੜਾ ਕਈ ਵਾਰੀ ਦੂਜੀ ਵਾਰ ਵਿਆਹ ਕਰਵਾਉਣਾ ਹੁੰਦਾ ਹੈ ਆਫਟਰ divorce, ਤਲਾਕ ਤੋਂ ਬਾਅਦ, ਜਾਂ ਕਈ ਵਾਰੀ ਵਿਆਹ ਖਤਮ ਹੋਣ ਤੋਂ ਬਾਅਦ, ਰੱਦ ਹੋਣ ਤੋਂ ਬਾਅਦ ਫਿਰ ਦੁਬਾਰਾ ਰੀਮੈਰਿਜ ਕਰਨੀ ਹੁੰਦੀ ਹੈ, ਪੁਨਰ ਵਿਆਹ ਕਰਨਾ ਹੁੰਦਾ ਹੈ, ਉਸ ਦੇ ਬਾਰੇ 'ਚ, ਵਿਆਹ ਨੂੰ ਖਤਮ ਕਰਨ ਅਤੇ ਤਲਾਕ ਲੈਣ ਦੇ ਲਈ ਕਿਹੜੇ-ਕਿਹੜੇ ਡਾਕੂਮੈਂਟ ਚਾਹੀਦੇ ਹੁੰਦੇ ਨੇ, ਦਸਤਾਵੇਜ਼ ਚਾਹੀਦੇ ਹੁੰਦੇ ਨੇ ਤੇ ਵਿਆਹ ਨੂੰ ਰੱਦ ਕਰਨ ਦੀ ਪ੍ਰਕਿਰਿਆ ਕੀ ਹੈ। ਤੇ ਇੱਕ ਹੋਰ ਗੱਲ ਕਿ ਇਹਨਾਂ ਦੋਨਾਂ ਤਰੀਕਿਆਂ ਦੇ ਵਿੱਚੋਂ ਕਿਹੜਾ ਵਿਕਲਪ ਹੈ ਜਿਹੜਾ ਬਿਹਤਰ ਹੈ, ਠੀਕ ਹੈ, ਸਹੀ ਹੈ। ਦੋਸਤੋ, ਵਿਆਹ ਨੂੰ ਰੱਦ ਕਰਨ ਦਾ ਮਤਲਬ ਹੈ ਕਿ ਵਿਆਹ ਨੂੰ ਇਸ ਤਰ੍ਹਾਂ ਮੰਨਿਆ ਜਾਂਦਾ ਹੈ ਜਿਵੇਂ ਇਹ ਕਦੇ ਹੋਇਆ ਹੀ ਨਾ ਹੋਵੇ।
ਯਾਨੀ ਕਿ ਵਿਆਹ ਨੂੰ ਪੂਰੀ ਤਰ੍ਹਾਂ ਖਤਮ ਕਰਨਾ, ਰੱਦ ਕਰਨਾ। ਸਰਲ ਭਾਸ਼ਾ ਦੇ ਵਿੱਚ, ਸੌਖੀ ਭਾਸ਼ਾ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਜਦੋਂ ਅਦਾਲਤ ਇਹ ਫੈਸਲਾ ਕਰਦੀ ਹੈ ਕਿ ਤੁਹਾਡਾ ਵਿਆਹ ਕਾਨੂੰਨੀ ਤੌਰ 'ਤੇ ਜਾਇਜ਼ ਨਹੀਂ ਹੈਗਾ, ਤਾਂ ਅਦਾਲਤ ਉਸ ਵਿਆਹ ਨੂੰ ਖਤਮ ਕਰ ਦਿੰਦੀ ਹੈ, ਯਾਨੀ ਇਸ ਨੂੰ ਰੱਦ ਕਰ ਦਿੰਦੀ ਹੈ। ਇਸ ਨੂੰ ਵਿਆਹ ਨੂੰ ਰੱਦ ਕਰਨਾ ਵੀ ਕਹਿ ਸਕਦੇ ਹਾਂ ਜਾਂ ਫਿਰ ਵਿਆਹ ਨੂੰ ਖਾਰਜ ਕਰਨਾ ਵੀ ਕਹਿ ਸਕਦੇ ਹਾਂ ਤੇ ਜਾਂ ਫਿਰ ਇਸ ਨੂੰ ਖਤਮ ਕਰਨਾ, ਇਸ ਤਰ੍ਹਾਂ ਦੇ ਜਿਹੜੇ ਸ਼ਬਦ ਨੇ ਉਹ ਅਸੀਂ ਵਰਤ ਸਕਦੇ ਹਾਂਗੇ। ਵਿਆਹ ਕਦੋਂ ਅਤੇ ਕਿਹਨਾਂ ਹਾਲਾਤਾਂ ਦੇ ਵਿੱਚ ਰੱਦ ਕੀਤਾ ਜਾ ਸਕਦਾ ਹੈ, ਇਹ ਵੀ ਇੱਕ ਵੱਡਾ ਸਵਾਲ ਹੈ। ਵਿਆਹ ਨੂੰ ਰੱਦ ਕਰਨ ਦੇ ਕੁਝ ਖਾਸ ਕਾਰਨ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਜਿਵੇਂ ਇੱਕ ਧੋਖਾਧੜੀ ਸ਼ਾਮਲ ਹੈ। ਜੇਕਰ ਪਤੀ ਪਤਨੀ ਦੇ ਵਿੱਚੋਂ ਕਿਸੇ ਇੱਕ ਨੇ ਕਿਸੇ ਦੇ ਨਾਲ ਧੋਖਾ ਕੀਤਾ ਜਾਂ ਕੋਈ ਸੱਚਾਈ ਹੈ ਜਿਹੜੀ ਉਹ ਛੁਪਾ ਲਈ, ਲੁਕਾ ਲਈ, ਜਾਂ ਕੋਈ ਵੱਡਾ ਝੂਠ ਬੋਲਤਾ, ਜਿਵੇਂ ਕਿ ਵਿਆਹ ਤੋਂ ਪਹਿਲਾਂ ਆਪਣੀ ਪਛਾਣ ਜੇ ਛੁਪਾ ਲਈ ਹੋਵੇ, ਜਾਂ ਫਿਰ at the time of marriage, ਵਿਆਹ ਦੇ ਸਮੇਂ 'ਤੇ ਜਿਹੜੀ ਉਹ ਲੇਡੀ ਹੈ ਉਹ ਕਿਸੇ ਹੋਰ ਪਰਸਨ ਦੇ ਦੁਆਰਾ ਪ੍ਰੈਗਨੈਂਟ ਹੋਵੇ ਵਿਆਹ ਦੇ ਟਾਈਮ 'ਤੇ, ਤਾਂ ਵਿਆਹ ਹੈ ਜਿਹੜਾ ਰੱਦ ਕੀਤਾ ਜਾ ਸਕਦਾ ਹੈ। ਇਹ ਵੀ ਇੱਕ ਗਰਾਊਂਡ ਹੈ। ਜਾਂ ਫਿਰ ਦੂਜਾ ਅੱਗੇ ਅਸੀਂ ਕਹਿ ਸਕਦੇ ਹਾਂ ਕੋਈ ਡਰਾ, ਧਮਕਾ, ਦਬਾਅ ਜਾਂ ਜ਼ਬਰਦਸਤੀ। ਜੇਕਰ ਵਿਆਹ ਡਰਾ ਕੇ, ਦਬਾ ਕੇ, ਧਮਕਾ ਕੇ, ਜ਼ਬਰਦਸਤੀ ਕੀਤਾ ਗਿਆ ਹੋਵੇ, ਜਿਵੇਂ ਕਿ ਵਿਆਹ ਲਈ ਮਜਬੂਰ ਕੀਤਾ ਗਿਆ ਹੋਵੇ। ਅਤੇ ਇਸ ਤੋਂ ਅੱਗੇ ਅਸੀਂ ਕਹਿ ਸਕਦੇ ਹਾਂ ਜੇ ਕੋਈ ਨਾਬਾਲਗ ਹੋਵੇ, ਜੇਕਰ ਵਿਅਕਤੀ ਵਿਆਹ ਦੇ ਸਮੇਂ 'ਤੇ ਕਾਨੂੰਨੀ ਤੌਰ 'ਤੇ ਬਾਲਗ ਹੋਣ ਦੀ ਜਿਹੜੀ ਉਮਰ ਹੈ, ਜਿਵੇਂ ਕਿ ਮੁੰਡਿਆਂ ਦੇ ਲਈ 21 ਸਾਲ ਅਤੇ ਕੁੜੀਆਂ ਦੇ ਲਈ 18 ਸਾਲ ਹੈ, ਜੇ ਇਸ ਉਮਰ ਤੋਂ ਕੋਈ ਘੱਟ ਹੈ ਵਿਆਹ ਦੇ ਟਾਈਮ 'ਤੇ, ਤਾਂ ਫਿਰ ਵਿਆਹ ਰੱਦ ਕੀਤਾ ਜਾ ਸਕਦਾ ਹੈ। ਅਤੇ ਅੱਗੇ ਅਸੀਂ ਕਹਿ ਸਕਦੇ ਹਾਂ ਕਿ ਜੇਕਰ ਕੋਈ ਵਿਅਕਤੀ ਪਹਿਲਾਂ ਹੀ ਵਿਆਹਿਆ ਹੋਇਆ ਹੈ ਅਤੇ ਫਿਰ ਪਹਿਲੇ ਵਿਆਹ ਨੂੰ ਪੂਰਾ ਕੀਤੇ ਬਿਨਾਂ, ਮਤਲਬ ਕਿ ਤਲਾਕ ਲਏ ਬਿਨਾਂ ਦੂਜਾ ਵਿਆਹ ਕਰਦਾ ਹੈ, ਤਾਂ ਦੂਜਾ ਵਿਆਹ ਹੈ ਜਿਹੜਾ ਉਹ ਰੱਦ ਮੰਨਿਆ ਜਾਂਦਾ ਹੈ ਅਤੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈਗੀ। ਅੱਗੇ ਅਸੀਂ ਕਹਿ ਸਕਦੇ ਹਾਂ ਮਾਨਸਿਕ ਸਥਿਤੀ ਦਾ ਠੀਕ ਨਾ ਹੋਣਾ। ਜੇਕਰ ਵਿਆਹ ਦੇ ਸਮੇਂ ਕਿਸੇ ਵੀ ਧਿਰ ਦੀ ਮਾਨਸਿਕ ਸਥਿਤੀ ਹੈ ਜਿਹੜੀ ਉਹ ਠੀਕ ਨਾ ਹੋਵੇ, ਸਾਊਂਡ ਮਾਈਂਡ ਨਾ ਹੋਵੇ, ਤਾਂ ਵੀ ਜਿਹੜਾ ਵਿਆਹ ਹੈ ਖਤਮ ਕੀਤਾ ਜਾ ਸਕਦਾ ਹੈ। ਅਤੇ ਇੱਕ ਹੋਰ ਇੰਪੋਰਟੈਂਟ ਗੱਲ ਕਿ ਕੋਈ ਨਜ਼ਦੀਕੀ ਰਿਸ਼ਤੇ ਦੇ ਵਿੱਚ ਵਿਆਹ ਦਾ ਹੋਇਆ ਹੋਣਾ, ਜਿਵੇਂ ਕਿ ਕੋਈ ਨੇੜੇ ਦਾ ਰਿਸ਼ਤਾ ਹੈ, ਉੱਥੇ ਵਿਆਹ ਹੋ ਗਿਆ। ਜੇਕਰ ਧਿਰਾਂ ਅਜਿਹੇ ਰਿਸ਼ਤੇ ਦੇ ਵਿੱਚ ਨੇ ਜਿੱਥੇ ਵਿਆਹ ਕਾਨੂੰਨ ਦੇ ਦੁਆਰਾ ਵਰਜਿਤ ਹੈ, ਜਿੱਥੇ ਕਾਨੂੰਨ ਅਲਾਓ ਨਹੀਂ ਕਰਦਾ ਕਿ ਇੱਥੇ ਵਿਆਹ ਹੋਣਾ ਚਾਹੀਦਾ ਹੈ, ਜਿਵੇਂ ਕਿ ਬਹੁਤ ਹੀ ਨਜ਼ਦੀਕੀ ਖੂਨ ਦੇ ਰਿਸ਼ਤੇ ਹੁੰਦੇ ਨੇ, ਜਿਵੇਂ ਕਿ ਮੰਨ ਲਓ ਕੋਈ ਸਕੀ ਭੂਆ ਦੀ ਕੁੜੀ ਹੈ ਜਾਂ ਕੋਈ ਸਕੀ ਭੂਆ ਦਾ ਮੁੰਡਾ ਹੈ, ਮਾਮੇ ਦਾ ਮੁੰਡਾ ਹੈ, ਮਾਸੀ ਦਾ ਮੁੰਡਾ ਹੈ, ਜਿੱਥੇ ਮਤਲਬ ਅਸੀਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਵਿਆਹ ਨਹੀਂ ਕਰਵਾ ਸਕਦੇ, ਉਹਨਾਂ ਕੇਸਾਂ ਦੇ ਵਿੱਚ ਵਿਆਹ ਰੱਦ ਕੀਤਾ ਜਾ ਸਕਦਾ ਹੈ।
ਵਿਆਹ ਨੂੰ ਰੱਦ ਕਰਨ ਦੇ ਲਈ ਕਾਨੂੰਨੀ ਵਿਵਸਥਾ ਕੀ ਹੈ? ਵਿਆਹ ਨੂੰ ਰੱਦ ਕਰਨ ਦੇ ਨਾਲ ਸੰਬੰਧਿਤ ਜਿਹੜਾ ਕਾਨੂੰਨ ਬਣਿਆ ਹੋਇਆ Hindu Marriage Act 1955 ਦੇ ਵਿੱਚ ਕਾਨੂੰਨ ਬਣਿਆ ਸੀਗਾ। ਇਸ ਦੀ ਧਾਰਾ ਜਿਹੜੀ 12, ਉਹ ਤੁਸੀਂ ਵੀ ਪੜ੍ਹ ਸਕਦੇ ਹੋ ਇੰਟਰਨੈਟ 'ਤੇ। ਉਸ ਦੇ ਵਿੱਚ ਕੁਝ ਕਾਰਨ ਦੱਸੇ ਗਏ ਨੇ। ਇਸ ਧਾਰਾ ਦੇ ਅਨੁਸਾਰ ਜੇਕਰ ਦੱਸੇ ਗਏ ਕਾਰਨਾਂ ਵਿੱਚੋਂ ਕੋਈ ਵੀ ਪਾਇਆ ਜਾਂਦਾ ਹੈ ਤਾਂ ਕੋਈ ਵੀ ਧਿਰ ਅਦਾਲਤ ਦੇ ਵਿੱਚ ਕੇਸ ਦਾਇਰ ਕਰ ਸਕਦੀ ਹੈ ਵਿਆਹ ਨੂੰ ਰੱਦ ਕਰਵਾਉਣ ਦੇ ਲਈ। ਅਤੇ ਇਹ ਜਿਹੜਾ ਕਾਨੂੰਨ ਹੈ ਉਹ ਕਿਸ 'ਤੇ ਲਾਗੂ ਹੁੰਦਾ ਹੈ? ਜਿਵੇਂ ਕਿ ਅਸੀਂ ਗੱਲ ਕੀਤੀ ਹੈ Hindu Marriage Act, ਇਸ ਕਾਨੂੰਨ ਦੇ ਅੱਗੇ ਸ਼ਬਦ ਲੱਗਿਆ ਹੋਇਆ ਹਿੰਦੂ, ਪਰ ਇਸ ਕਾਨੂੰਨ ਦੇ ਵਿੱਚ ਜਿਹੜੇ ਸਿੱਖ ਨੇ, ਜੈਨ ਨੇ, ਬੋਧੀ ਨੇ, ਇਹਨਾਂ ਧਰਮਾਂ ਦੇ ਲੋਕ ਵੀ ਸ਼ਾਮਲ ਨੇ। ਇਹਨਾਂ 'ਤੇ ਵੀ ਇਹ ਕਾਨੂੰਨ ਲਾਗੂ ਹੁੰਦਾ ਹੈ। ਇਹ ਨਾ ਸਮਝ ਲਿਓ ਕਿ ਇਹ ਸਿਰਫ ਹਿੰਦੂਆਂ 'ਤੇ ਲਾਗੂ ਹੁੰਦਾ ਹੈ। ਭਾਵੇਂ ਕੋਈ ਸਿੱਖ ਹੋਵੇ, ਜੈਨੀ ਹੋਵੇ, ਬੋਧੀ ਹੋਵੇ, ਸਾਰਿਆਂ 'ਤੇ ਹੀ Hindu Marriage Act ਹੈ ਜਿਹੜਾ ਉਹ ਲਾਗੂ ਹੁੰਦਾ ਹੈ। ਜੇਕਰ ਕੋਈ ਵੀ ਵਿਅਕਤੀ ਕਿਸੇ ਹੋਰ ਧਰਮ ਦੇ ਨਾਲ ਸੰਬੰਧਿਤ ਹੈ ਇਹਨਾਂ ਤੋਂ ਬਿਨਾਂ, ਤਾਂ ਉਹਨਾਂ ਦੇ ਲਈ ਵੱਖਰਾ ਕਾਨੂੰਨ ਹੈ। ਜਿਵੇਂ ਕਿ ਮੁਸਲਿਮ ਧਰਮ ਹੈ, ਈਸਾਈ ਧਰਮ ਹੈ, ਪਾਰਸੀ, ਜਾਂ ਫਿਰ ਜਿਵੇਂ ਇੰਟਰ ਰਿਲੀਜਨ marriage ਹੋ ਜਾਂਦੀ ਹੈ, ਵੱਖੋ ਵੱਖਰੇ ਧਰਮ ਦੇ ਹੁੰਦੇ ਨੇ ਮੁੰਡਾ ਕੁੜੀ, ਤਾਂ ਫਿਰ ਉਹ ਸਪੈਸ਼ਲ marriage ਐਕਟ ਇੱਕ ਬਣਿਆ ਹੋਇਆ 1954 ਦਾ, ਉਸ ਦੇ ਤਹਿਤ ਉਹ ਕਾਨੂੰਨ ਲਾਗੂ ਹੁੰਦੇ ਨੇਗੇ। ਅਤੇ ਜਿਹੜਾ ਮੁਸਲਿਮ law ਹੈ, ਉਹ ਜਿਹੜਾ ਉਹਨਾਂ ਦਾ ਪਰਸਨਲ law ਹੈ ਜਾਂ ਸਰੀਆ ਜਿਹਨੂੰ ਅਸੀਂ ਕਹਿ ਸਕਦੇ ਹਾਂਗੇ, ਉਹ law ਹੈ, ਉਹਨਾਂ 'ਤੇ ਲਾਗੂ ਹੁੰਦਾ ਹੈ। ਅਤੇ ਇੱਕ ਜਿਹੜਾ ਦੂਜਾ ਤਰੀਕਾ ਹੈ ਜਿਸ ਦੀ ਅਸੀਂ ਗੱਲ ਕੀਤੀ ਹੈ, ਉਹ ਹੈਗਾ ਤਲਾਕ। ਹੁਣ ਅਸੀਂ ਗੱਲ ਕੀਤੀ ਹੈ ਵਿਆਹ ਨੂੰ ਰੱਦ ਕਰਨ ਦੇ ਬਾਰੇ 'ਚ, ਇਹ ਇੱਕ ਤਰੀਕਾ ਸੀ। ਅਗਲਾ ਤਰੀਕਾ ਹੈਗਾ ਤਲਾਕ ਜਾਂ divorce. ਤਲਾਕ ਦਾ ਅਰਥ ਹੈ ਕਿ ਪਤੀ ਪਤਨੀ ਕਾਨੂੰਨੀ ਤੌਰ 'ਤੇ ਆਪਣੇ ਵਿਆਹ ਦੇ ਬੰਧਨ ਨੂੰ ਖਤਮ ਕਰ ਦਿੰਦੇ ਨੇ। ਜਦੋਂ ਦੋਵੇਂ ਇਕੱਠੇ ਰਹਿਣਾ ਨਹੀਂ ਚਾਹੁੰਦੇ ਤਾਂ ਵਿਆਹ ਹੈ ਜਿਹੜਾ ਉਹ ਅਦਾਲਤ ਦੇ ਰਾਹੀਂ ਭੰਗ ਹੋ ਜਾਂਦਾ ਹੈ। ਇਸ ਤੋਂ ਬਾਅਦ ਦੋਵੇਂ ਇੱਕ ਦੂਜੇ ਤੋਂ ਪੂਰੀ ਤਰ੍ਹਾਂ ਵੱਖ ਹੋ ਜਾਂਦੇ ਨੇਗੇ। ਤਲਾਕ ਦੇ ਬਾਰੇ 'ਚ ਬਹੁਤਾ ਕੁਝ ਬੋਲਣ ਦੀ ਲੋੜ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਪਰ ਕਿਹੜੇ-ਕਿਹੜੇ ਕਾਰਨ ਹੋ ਸਕਦੇ ਨੇ ਕਿ ਤਲਾਕ ਲਿਆ ਜਾ ਸਕਦਾ ਹੈ, ਕੋਰਟ ਆਰਡਰ ਕਰ ਸਕਦੀ ਹੈ? ਜੇਕਰ ਪਤੀ ਜਾਂ ਪਤਨੀ ਇੱਕ ਦੂਜੇ ਨੂੰ ਸਰੀਰਕ ਜਾਂ ਮਾਨਸਿਕ ਤੌਰ 'ਤੇ ਦੁਰਵਿਵਹਾਰ ਕਰਦੇ ਨੇ, ਜਿਹਨੂੰ ਅਸੀਂ ਕ੍ਰੂਅਲਟੀ ਵੀ ਕਹਿ ਦਿੰਦੇ ਹਾਂ, ਤਾਂ ਫਿਰ ਪੀੜਤ ਧਿਰ ਵੱਲੋਂ ਤਲਾਕ ਦੀ ਮੰਗ ਕੀਤੀ ਜਾ ਸਕਦੀ ਹੈ, ਕੋਰਟ ਦੇ ਵਿੱਚ ਕੇਸ ਹੈ ਜਿਹੜਾ ਪਾਇਆ ਜਾ ਸਕਦਾ ਹੈ। ਜੇਕਰ ਪਤੀ ਜਾਂ ਪਤਨੀ ਵਿੱਚੋਂ ਕਿਸੇ ਦਾ ਵੀ ਕਿਸੇ ਤੀਜੇ ਵਿਅਕਤੀ ਦੇ ਨਾਲ ਸੰਬੰਧ ਹੈ, ਕਹਿਣ ਤੋਂ ਭਾਵ ਕਿ ਕੋਈ ਗੈਰ ਸੰਬੰਧ ਹੈ, ਸੈਕਸੁਅਲ ਇੰਟਰਕੋਰਸ ਕਿਸੇ ਨਾਲ ਕੀਤਾ ਹੈ, ਕਿਸੇ ਥਰਡ ਪਰਸਨ ਦੇ ਨਾਲ ਕਿਸੇ ਵੀ ਧਿਰ ਨੇ, ਭਾਵੇਂ ਹਸਬੈਂਡ ਹੋਵੇ ਭਾਵੇਂ ਵਾਈਫ ਹੋਵੇ, ਤਾਂ ਇਹ ਤਲਾਕ ਤੱਕ ਪਹੁੰਚ ਸਕਦਾ ਹੈ, ਤਲਾਕ ਦਾ ਇੱਕ ਕਾਰਨ ਹੋ ਸਕਦਾ ਹੈ। ਅਗਲਾ ਕਾਰਨ ਅਸੀਂ ਕਹਿ ਸਕਦੇ ਹਾਂ ਘਰ ਛੱਡਣਾ, ਤਿਆਗ। ਜੇਕਰ ਪਤੀ ਜਾਂ ਪਤਨੀ ਵਿੱਚੋਂ ਬਿਨਾਂ ਕਿਸੇ ਕਾਰਨ ਦੇ ਕਿਸੇ ਨੇ ਵੀ ਬਿਨਾਂ ਕਿਸੇ ਨੂੰ ਦੱਸੇ ਲੰਮੇ ਸਮੇਂ ਦੇ ਲਈ ਘਰ ਛੱਡ ਦਿੱਤਾ ਹੈ, ਪਰਿਵਾਰ ਛੱਡ ਦਿੱਤਾ ਹੈ, ਦੂਰ ਚਲਾ ਗਿਆ, ਦੂਰ ਰਹਿੰਦਾ ਹੈ ਜਾਂ ਰਹਿੰਦੀ ਹੈ, ਤਾਂ ਦੂਜਾ ਜਿਹੜਾ ਸਾਥੀ ਵਿਅਕਤੀ ਹੈ ਉਹ ਤਲਾਕ ਦੀ ਮੰਗ ਕਰ ਸਕਦਾ ਹੈ। ਜਿਵੇਂ ਕਿ ਅਸੀਂ ਕਈ ਵਾਰੀ ਪੜ੍ਹਦੇ ਹਾਂ ਕਿ ਜੇ 7 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ ਕਿ ਪਾਰਟਨਰ ਦਾ ਪਤਾ ਹੀ ਨਹੀਂ ਕਿੱਥੇ ਹੈ, ਕਿਵੇਂ ਹੈ, ਮਰ ਗਿਆ ਕਿ ਜਿਉਂਦਾ ਹੈ, ਤਾਂ ਫਿਰ ਵਿਆਹ ਜਿਹੜਾ ਉਹ ਰੱਦ ਹੋ ਸਕਦਾ ਹੈ, ਖਤਮ ਹੋ ਸਕਦਾ ਹੈ ਅਤੇ ਅੱਗੇ ਜਿਹੜਾ ਜੇ ਸੈਕਿੰਡ marriage ਕਰਨੀ ਹੈ ਉਹ ਕਰਵਾਈ ਜਾ ਸਕਦੀ ਹੈ, ਜੇ 7 ਸਾਲ ਤੋਂ ਉਸ ਲਾਈਫ ਪਾਰਟਨਰ ਦਾ ਕੋਈ ਅਤਾ ਪਤਾ ਨਹੀਂ ਕਿ ਕਿੱਥੇ ਹੈ। ਅਤੇ ਅਗਲਾ ਕਾਰਨ ਅਸੀਂ ਮਾਨਸਿਕ ਬਿਮਾਰੀ ਵੀ ਕਹਿ ਸਕਦੇ ਹਾਂ। ਜੇਕਰ ਵਿਆਹ ਤੋਂ ਬਾਅਦ ਇਹ ਪਤਾ ਲੱਗਦਾ ਹੈ ਕਿ ਕਿਸੇ ਦੀ ਮਾਨਸਿਕ ਜਿਹੜੀ ਸਥਿਤੀ ਹੈ ਉਹ ਠੀਕ ਨਹੀਂ, ਸਾਊਂਡ ਮਾਈਂਡ ਨਹੀਂ ਹੈਗਾ, ਦੋਨਾਂ ਵਿੱਚੋਂ ਕੋਈ ਅਨਸਾਊਂਡ ਮਾਈਂਡ ਹੈ ਅਤੇ ਇਕੱਠੇ ਰਹਿਣਾ ਮੁਸ਼ਕਲ ਹੈ, ਤਾਂ ਵੀ ਤਲਾਕ ਹੈ ਜਿਹੜਾ ਲਿਆ ਜਾ ਸਕਦਾ ਹੈ। ਅਤੇ ਸਰੀਰਕ ਸੰਬੰਧ ਬਣਾਉਣ ਦੇ ਯੋਗ ਨਾ ਹੋਣਾ ਵੀ ਇੱਕ ਵੱਡਾ ਕਾਰਨ ਹੈ। ਜੇਕਰ ਵਿਆਹ ਤੋਂ ਬਾਅਦ ਪਤੀ ਪਤਨੀ ਵਿਚਕਾਰ ਕੋਈ ਸਰੀਰਕ ਸੰਬੰਧ ਨਹੀਂ ਹੁੰਦਾ ਤਾਂ ਇਸ ਨੂੰ ਤਲਾਕ ਦਾ ਆਧਾਰ ਮੰਨਿਆ ਜਾ ਸਕਦਾ ਹੈ। ਜੇ ਕੋਈ ਧਰਮ ਬਦਲ ਲੈਂਦਾ ਵਿਆਹ ਤੋਂ ਬਾਅਦ, ਭਾਵੇਂ ਪਤੀ ਹੋਵੇ ਭਾਵੇਂ ਪਤਨੀ ਹੋਵੇ, ਜੇ ਉਹ ਆਪਣਾ ਧਰਮ ਬਦਲ ਲੈਂਦੇ ਨੇ, ਕੋਈ ਹੋਰ ਧਰਮ ਅਪਣਾ ਲੈਂਦੇ ਨੇ, ਤਾਂ ਫਿਰ ਦੂਜਾ ਸਾਥੀ ਤਲਾਕ ਦੀ ਮੰਗ ਕਰ ਸਕਦਾ ਹੈ। ਜੇਕਰ ਕਿਸੇ ਨੇ ਸੰਸਾਰ ਨੂੰ ਹੀ ਤਿਆਗ ਦਿੱਤਾ ਹੋਵੇ, ਕੋਈ ਇਹੋ ਜਿਹੇ ਧਰਮ ਦੇ ਵਿੱਚ ਐਂਟਰ ਹੋ ਗਿਆ ਹੋਵੇ ਕਿ ਉਸਨੇ ਸੰਸਾਰ ਨੂੰ ਹੀ ਛੱਡ ਦਿੱਤਾ ਹੈ, ਦੁਨੀਆ ਨੂੰ ਹੀ ਛੱਡ ਦਿੱਤਾ ਹੈ, ਤਾਂ ਵੀ ਤਲਾਕ ਦੀ ਮੰਗ ਕੀਤੀ ਜਾ ਸਕਦੀ ਹੈ ਦੂਜੀ ਧਿਰ ਵੱਲੋਂ। ਦੋਸਤੋ, ਵਿਆਹ ਦੇ ਪਵਿੱਤਰ ਬੰਧਨ ਨੂੰ ਖਤਮ ਕਰਨ ਦੇ ਜਿਹੜੇ ਇਹ ਦੋ ਕਾਨੂੰਨੀ ਤਰੀਕੇ ਨੇ, ਇੱਕ ਵਿਆਹ ਨੂੰ ਰੱਦ ਕਰਨਾ ਤੇ ਦੂਜਾ ਤਲਾਕ, ਇਹ ਦੋ ਵੱਖ-ਵੱਖ ਕਾਨੂੰਨੀ ਪ੍ਰਕਿਰਿਆਵਾਂ ਨੇ ਜਿਨ੍ਹਾਂ ਦਾ ਉਦੇਸ਼ ਵੱਖਰਾ ਹੈ ਤੇ ਪ੍ਰਭਾਵ ਵੀ ਵੱਖਰਾ ਹੈ, ਪ੍ਰਕਿਰਿਆ ਵੀ ਵੱਖਰੀ ਹੈ। ਵਿਆਹ ਰੱਦ ਕਰਨ ਵਾਲੇ ਕੇਸ ਦੇ ਵਿੱਚ ਅਦਾਲਤ ਸਵੀਕਾਰ ਕਰਦੀ ਹੈ ਕਿ ਵਿਆਹ ਸ਼ੁਰੂ ਤੋਂ ਹੀ ਗਲਤ ਸੀਗਾ, ਸਟਾਰਟਿੰਗ ਤੋਂ ਹੀ, ਇਸੇ ਲਈ ਵਿਆਹ ਨੂੰ ਕਦੇ ਨਾ ਹੋਇਆ ਮੰਨਿਆ ਜਾਊਗਾ। ਤਲਾਕ ਵਾਲੇ ਕੇਸ ਦੇ ਵਿੱਚ ਅਦਾਲਤ ਇਸ ਗੱਲ ਨੂੰ ਸਵੀਕਾਰ ਕਰਦੀ ਹੈ ਕਿ ਵਿਆਹ ਸਹੀ ਸੀਗਾ, ਠੀਕ ਸੀਗਾ, ਕਾਨੂੰਨ ਮੁਤਾਬਕ ਹੋਇਆ ਸੀ, ਪਰ ਹੁਣ ਦੋਵੇਂ ਹਸਬੈਂਡ ਵਾਈਫ ਇਕੱਠੇ ਨਹੀਂ ਰਹਿ ਸਕਦੇ, ਕਾਰਨ ਤੁਹਾਨੂੰ ਪਤਾ ਹੀ ਨੇ, ਇਸੇ ਲਈ ਫਿਰ ਵਿਆਹ ਨੂੰ ਖਤਮ ਕੀਤਾ ਜਾ ਸਕਦਾ ਹੈ ਕੋਰਟ ਦੁਆਰਾ, divorce ਦੇ ਆਰਡਰ ਹੋ ਸਕਦੇ ਨੇ। ਜੇਕਰ ਵਿਆਹ ਦੇ ਵਿੱਚ ਸ਼ੁਰੂ ਤੋਂ ਹੀ ਕੋਈ ਵੱਡੀ ਗਲਤੀ ਹੋ ਜਾਂਦੀ ਹੈ, ਜਿਵੇਂ ਕਿ ਕਿਸੇ ਨੇ ਕੋਈ ਵੱਡਾ ਝੂਠ ਬੋਲਿਆ ਜਾਂ ਦਬਾਅ ਦੇ ਹੇਠ ਆ ਕੇ ਵਿਆਹ ਕਰ ਲਿਆ, ਜਾਂ ਕੋਈ ਨਾਬਾਲਗ ਹੈ ਜਾਂ ਪਹਿਲਾਂ ਹੀ ਕੋਈ ਵਿਆਹਿਆ ਹੋਇਆ ਹੈ, ਤਾਂ ਵਿਆਹ ਰੱਦ ਕੀਤਾ ਜਾ ਸਕਦਾ ਹੈ। ਜੇਕਰ ਵਿਆਹ ਤੋਂ ਬਾਅਦ ਰਿਸ਼ਤਾ ਵਿਗੜਦਾ ਹੈ, ਵਿਆਹ ਠੀਕ ਹੋਇਆ ਸੀ, ਸਹੀ ਹੋਇਆ ਸੀ, ਜਿਵੇਂ ਕਿ ਕੋਈ ਵਿਆਹ ਤੋਂ ਬਾਅਦ ਹਰ ਰੋਜ਼ ਲੜਾਈ ਝਗੜਾ ਹੁੰਦਾ ਹੈ, ਜਾਂ ਦੋਵੇਂ ਇਕੱਠਾ ਨਹੀਂ ਰਹਿਣਾ ਚਾਹੁੰਦੇ, ਜਾਂ ਕਈ ਹੋਰ ਵੀ ਕਾਰਨ ਹੋ ਸਕਦੇ ਨੇ, ਤਾਂ ਵੀ ਤਲਾਕ ਲਿਆ ਜਾ ਸਕਦਾ ਹੈ। ਤਲਾਕ ਦਾ ਤੁਹਾਨੂੰ ਪਤਾ ਹੀ ਹੈ ਕਿ ਤਲਾਕ ਵੀ ਦੋ ਤਰੀਕਿਆਂ ਦੇ ਨਾਲ ਹੋ ਸਕਦਾ ਹੈ। ਇੱਕ ਤਾਂ ਦੋਨਾਂ ਦੀ ਸਹਿਮਤੀ ਦੇ ਨਾਲ ਤੇ ਇੱਕ ਦੂਜਾ ਅਸੀਂ ਕਹਿ ਸਕਦੇ ਹਾਂ ਕਿ ਇੱਕ ਧਿਰ ਵੱਲੋਂ ਵੀ ਫਾਈਲ ਕੀਤਾ ਜਾ ਸਕਦਾ ਹੈ, ਤੇ ਉਸ ਕੇਸ ਦੇ ਵਿੱਚ ਫਿਰ ਕੋਰਟ ਨੇ ਫੈਸਲਾ ਕਰਨਾ ਹੁੰਦਾ ਹੈ। ਭਾਵੇਂ ਵਿਆਹ ਰੱਦ ਹੋ ਜਾਵੇ, ਖਤਮ ਹੋ ਜਾਵੇ, ਉਸ ਵਿਆਹ ਤੋਂ ਪੈਦਾ ਹੋਏ ਬੱਚਿਆਂ ਨੂੰ ਕਾਨੂੰਨੀ ਮੰਨਿਆ ਜਾਂਦਾ ਹੈ। ਇਸੇ ਤਰ੍ਹਾਂ ਤਲਾਕ ਦਾ ਵੀ ਬੱਚਿਆਂ 'ਤੇ ਕੋਈ ਪ੍ਰਭਾਵ ਨਹੀਂ ਪੈਂਦਾ। ਦੋਨੋਂ ਕੇਸਾਂ ਦੇ ਵਿੱਚ ਰੱਦ ਕੀਤੇ ਗਏ ਵਿਆਹ ਦੇ ਵਿੱਚ ਪਤਨੀ ਨੂੰ ਗੁਜ਼ਾਰਾ ਭੱਤਾ ਜਾਂ ਫਿਰ ਜਿਹੜੇ ਜਾਇਦਾਦ ਦੇ ਹੱਕ ਨੇ ਉਹ ਮਿਲਣ ਦੀ ਜਿਹੜੀ ਸੰਭਾਵਨਾ ਹੈ ਉਹ ਘੱਟ ਹੁੰਦੀ ਹੈ, ਪਰ ਕੁਝ ਕੁ ਮਾਮਲਿਆਂ ਦੇ ਵਿੱਚ ਅਦਾਲਤ ਹੈ ਜਿਹੜੀ ਕੋਰਟ ਹੈ ਉਹ ਫੈਸਲਾ ਦੇ ਸਕਦੀ ਹੈ। ਤਲਾਕ ਦੇ ਵਿੱਚ ਜਿਹੜਾ ਤਲਾਕ ਵਾਲਾ ਕੇਸ ਹੈ, ਉੱਥੇ ਪਤਨੀ ਨੂੰ ਜਾਂ ਪਤੀ ਨੂੰ ਅਦਾਲਤ ਦੁਆਰਾ ਫੈਸਲਾ ਕੀਤੇ ਅਨੁਸਾਰ ਗੁਜ਼ਾਰਾ ਭੱਤਾ, ਬੱਚਿਆਂ ਦੀ ਹਿਰਾਸਤ ਅਤੇ ਜਾਇਦਾਦ ਦੇ ਵਿੱਚ ਹਿੱਸਾ ਮਿਲ ਸਕਦਾ ਗਾ। ਵਿਆਹ ਨੂੰ ਰੱਦ ਕਰਨ ਦੀ ਜਿਹੜੀ ਪ੍ਰਕਿਰਿਆ ਹੈ ਉਹ Hindu Marriage Act 1955 ਦੀ ਧਾਰਾ 12 ਦੇ ਤਹਿਤ ਦਿੱਤੀ ਗਈ ਹੈ। ਤੁਸੀਂ ਇੰਟਰਨੈਟ 'ਤੇ ਜਾ ਕੇ ਪੜ੍ਹ ਸਕਦੇ ਹੋਗੇ। ਤਲਾਕ ਦੇ ਕਾਰਨ ਅਤੇ ਪ੍ਰਕਿਰਿਆ ਜਿਹੜੀ ਉਹ Hindu Marriage Act ਦੀ ਧਾਰਾ 13 ਦੇ ਵਿੱਚ ਦਿੱਤੀ ਗਈ ਹੈਗੀ। ਤੇ ਵਿਆਹ ਰੱਦ ਹੋਣ ਤੋਂ ਬਾਅਦ ਕੀ ਹੁੰਦਾ ਹੈ, ਇਹ ਵੀ ਇੱਕ ਇੰਪੋਰਟੈਂਟ ਜਿਹੜਾ ਸਵਾਲ ਹੈਗਾ। ਦੋਸਤੋ, ਵਿਆਹ ਰੱਦ ਹੋਣ ਤੋਂ ਬਾਅਦ ਵਿਆਹ ਨੂੰ ਅਵੈਧ ਮੰਨਿਆ ਜਾਂਦਾ ਹੈ। ਵਿਆਹ ਨੂੰ ਰੱਦ ਕਰਨ ਤੋਂ ਬਾਅਦ ਅਦਾਲਤ ਇਹ ਮੰਨਦੀ ਹੈ ਕਿ ਵਿਆਹ ਸ਼ੁਰੂ ਤੋਂ ਹੀ ਗਲਤ ਸੀਗਾ। ਸਾਡੇ ਅੱਗੇ ਇੱਕ ਹੋਰ ਵੀ ਸਵਾਲ ਹੈ ਕਿ ਵਿਆਹ ਦੇ ਰੱਦ ਹੋਣ ਤੋਂ ਬਾਅਦ ਜਿਹੜੇ ਵਿਆਹ ਤੋਂ ਬੱਚੇ ਹੁੰਦੇ ਨੇ ਉਹਨਾਂ ਦਾ ਕੀ ਹੋਊਗਾ? ਦੋਸਤੋ, ਜੇਕਰ ਵਿਆਹ ਤੋਂ ਬੱਚੇ ਹੈਗੇ ਨੇ ਤਾਂ ਫਿਰ ਉਹਨਾਂ ਨੂੰ ਪੂਰੀ ਤਰ੍ਹਾਂ ਕਾਨੂੰਨੀ ਮੰਨਿਆ ਜਾਊਗਾ। ਉਹਨਾਂ ਨੂੰ ਮਾਪਿਆਂ ਦੀ ਪਛਾਣ ਵੀ ਮਿਲੂਗੀ ਅਤੇ ਉਹਨਾਂ ਨੂੰ ਦੇਖਭਾਲ ਦਾ ਵੀ ਹੱਕ ਹੈ, ਕਿਉਂਕਿ ਉਹਨਾਂ ਦਾ ਕੋਈ ਕਸੂਰ ਨਹੀਂ, ਅਤੇ ਜਾਇਦਾਦ ਦੇ ਅਧਿਕਾਰ ਨੇ ਜਿਹੜੇ ਉਹ ਵੀ ਪ੍ਰਾਪਤ ਹੁੰਦੇ ਨੇ। ਵਿਆਹ ਦੇ ਰੱਦ ਹੋਣ ਤੋਂ ਬਾਅਦ ਜਿਹੜੇ ਪਤੀ ਪਤਨੀ ਹੁੰਦੇ ਨੇ ਉਹਨਾਂ ਦਾ ਇੱਕ ਦੂਜੇ ਦੀ ਜਾਇਦਾਦ 'ਤੇ ਕੋਈ ਵੀ ਹੱਕ ਨਹੀਂ ਹੁੰਦਾ। ਪਰ ਜੇਕਰ ਕੋਈ ਇੱਕ ਧਿਰ ਕਮਜ਼ੋਰ ਹੈ, ਆਰਥਿਕ ਤੌਰ 'ਤੇ ਵੀਕ ਹੈ, ਤਾਂ ਫਿਰ ਜਿਹੜੀ ਅਦਾਲਤ ਹੈ ਉਹ ਗੁਜ਼ਾਰੇ ਭੱਤੇ ਦਾ ਆਰਡਰ ਕਰ ਸਕਦੀ ਹੈਗੀ। ਜਿਹੜੀ ਅਸੀਂ ਸੈਕਿੰਡ marriage ਵਾਲੀ ਗੱਲ ਕੀਤੀ ਸੀ, ਦੁਬਾਰਾ ਵਿਆਹ ਕਰਵਾਉਣ ਵਾਲੀ, ਵਿਆਹ ਦੇ ਰੱਦ ਹੋਣ ਤੋਂ ਬਾਅਦ ਦੋਨੋਂ ਧਿਰਾਂ ਦੁਬਾਰਾ ਵਿਆਹ ਕਰ ਸਕਦੀਆਂ ਨੇ। ਇਸ ਦੇ ਲਈ ਕਿਸੇ ਵੀ ਵਿਸ਼ੇਸ਼ ਪ੍ਰਵਾਨਗੀ ਦੀ ਲੋੜ ਨਹੀਂ ਹੁੰਦੀ, ਕਿਉਂਕਿ ਉਹਨਾਂ ਨੂੰ ਕਾਨੂੰਨੀ ਤੌਰ 'ਤੇ ਅਨਮੈਰਿਡ ਜਾਂ ਫਿਰ ਅਣਵਿਆਹਿਆ ਹੋਇਆ ਹੀ ਮੰਨਿਆ ਜਾਂਦਾ ਹੈ। ਜਿਵੇਂ ਕਿ ਅਸੀਂ ਪਹਿਲਾਂ ਗੱਲ ਕੀਤੀ ਸੀ ਕਿ ਇਸ ਤਰ੍ਹਾਂ ਮੰਨਿਆ ਜਾਂਦਾ ਕਿ ਵਿਆਹ ਤਾਂ ਹੋਇਆ ਹੀ ਨਹੀਂ। ਤੇ ਤਲਾਕ ਵਾਲੇ ਕੇਸ ਦੇ ਵਿੱਚ ਤਲਾਕ ਤੋਂ ਬਾਅਦ ਕੀ ਹੁੰਦਾ ਹੈ? ਕੁਝ ਮੁੱਖ ਗੱਲਾਂ ਨੇ ਜੋ ਤਲਾਕ ਤੋਂ ਬਾਅਦ ਵਾਪਰਦੀਆਂ ਨੇ। ਸਰਲ ਭਾਸ਼ਾ ਵਿੱਚ ਅਸੀਂ ਕਹੀਏ, ਜਿਵੇਂ ਕਿ ਬੱਚਿਆਂ ਦੀ ਦੇਖਭਾਲ ਤੇ ਖਰਚੇ। ਤਲਾਕ ਤੋਂ ਬਾਅਦ ਇਹ ਫੈਸਲਾ ਕੀਤਾ ਜਾਂਦਾ ਹੈ ਕਿ ਬੱਚੇ ਕਿਸ ਦੇ ਨਾਲ ਰਹਿਣਗੇ। ਅਦਾਲਤ ਬੱਚਿਆਂ ਦੀ ਭਲਾਈ ਦੇ ਲਈ ਫੈਸਲਾ ਕਰਦੀ ਹੈ, ਬੱਚਿਆਂ ਦੀ ਭਲਾਈ ਦੇਖਦੀ ਹੈ, ਉਹਨਾਂ ਦਾ ਫਿਊਚਰ ਦੇਖਦੀ ਹੈ। ਤੇ ਜਾਇਦਾਦ ਦੀ ਵੰਡ ਦੇ ਬਾਰੇ 'ਚ ਪਤੀ ਪਤਨੀ ਨੇ ਜੋ ਵੀ ਇਕੱਠੇ ਖਰੀਦਿਆ ਗਾ।
ਉਹ ਤਲਾਕ ਤੋਂ ਬਾਅਦ ਵੰਡਿਆ ਜਾਂਦਾ ਹੈਗਾ। ਅਦਾਲਤ ਦੇਖਦੀ ਹੈ ਕਿ ਸਾਰਾ ਕੁਝ ਸਹੀ ਢੰਗ ਨਾਲ ਵੰਡਿਆ ਗਿਆ ਹੈ। ਜੇਕਰ ਤਲਾਕ ਤੋਂ ਬਾਅਦ ਪਤਨੀ ਵਿੱਤੀ ਤੌਰ 'ਤੇ ਕਮਜ਼ੋਰ ਹੈ, ਯਾਨੀ ਕਿ ਉਸ ਦੇ ਕੋਲ ਆਪਣੀ ਜ਼ਿੰਦਗੀ ਸਹੀ ਢੰਗ ਦੇ ਨਾਲ ਜਿਉਣ ਲਈ ਪੈਸੇ ਨਹੀਂ ਹੈਗੇ, ਤਾਂ ਅਦਾਲਤ ਉਸ ਨੂੰ ਗੁਜ਼ਾਰਾ ਭੱਤਾ ਦੇਣ ਦਾ ਫੈਸਲਾ ਵੀ ਕਰ ਸਕਦੀ ਹੈ। ਪਰ ਬਹੁਤ ਰੇਅਰ ਕੇਸ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਉਲਟਾ ਖਰਚਾ ਵੀ ਲੱਗ ਜਾਂਦਾ ਹੈਗਾ। ਤੇ ਸੈਕਿੰਡ marriage ਵਾਲੀ ਅਸੀਂ ਜਿਹੜੀ ਗੱਲ ਕੀਤੀ ਹੈ ਪਹਿਲਾਂ ਵਿਆਹ ਰੱਦ ਵਾਲੇ ਕੇਸ ਦੇ ਵਿੱਚ, ਇਸੇ ਤਰ੍ਹਾਂ ਤਲਾਕ ਤੋਂ ਬਾਅਦ ਦੋਨੋਂ ਆਪਣੀ ਪਸੰਦ ਦੇ ਕਿਸੇ ਵੀ ਵਿਅਕਤੀ ਦੇ ਨਾਲ ਵਿਆਹ ਕਰ ਸਕਦੇ ਨੇ, ਇਸ ਲਈ ਕੋਈ ਵੀ ਪਾਬੰਦੀ ਨਹੀਂ ਹੈਗੀ। ਕਈ ਦੋਸਤਾਂ ਦੇ ਮਨ ਦੇ ਵਿੱਚ ਇਹ ਸਵਾਲ ਹੁੰਦਾ ਹੈ ਕਿ ਵਿਆਹ ਨੂੰ ਖਤਮ ਕਰਨ ਦੇ ਲਈ ਅਤੇ ਤਲਾਕ ਲੈਣ ਦੇ ਲਈ ਕਿਹੜੇ-ਕਿਹੜੇ ਡਾਕੂਮੈਂਟ ਚਾਹੀਦੇ ਹੁੰਦੇ ਨੇ, ਕਿਹੜੇ-ਕਿਹੜੇ ਦਸਤਾਵੇਜ਼ ਚਾਹੀਦੇ ਹੁੰਦੇ ਨੇ। ਜਦੋਂ ਕੋਈ ਵਿਆਹ ਰੱਦ ਕਰਨਾ ਹੈ ਜਾਂ ਤਲਾਕ ਕਰਵਾਉਣਾ ਹੈ ਤਾਂ ਕੁਝ ਮਹੱਤਵਪੂਰਨ ਜਿਹੜੇ ਡਾਕੂਮੈਂਟ ਹੁੰਦੇ ਨੇ, ਦਸਤਾਵੇਜ਼ ਹੁੰਦੇ ਨੇ, ਉਹ ਅਦਾਲਤ ਦੇ ਵਿੱਚ ਕੇਸ ਫਾਈਲ ਕਰਨ ਦੇ ਲਈ ਚਾਹੀਦੇ ਹੁੰਦੇ ਨੇਗੇ। ਇਹ ਦਸਤਾਵੇਜ਼ ਸਾਬਤ ਕਰਦੇ ਨੇ ਕਿ ਤੁਹਾਡੀ ਗੱਲ ਸਹੀ ਹੈ, ਕੇਸ ਸਹੀ ਤਰੀਕੇ ਨਾਲ ਅੱਗੇ ਵੱਧ ਸਕਦਾ ਹੈ। ਵਿਆਹ ਰੱਦ ਕਰਨ ਅਤੇ ਤਲਾਕ ਦੇ ਲਈ ਸਭ ਤੋਂ ਮਹੱਤਵਪੂਰਨ ਜਿਹੜੇ ਦਸਤਾਵੇਜ਼ ਨੇ, ਜਿਵੇਂ ਕਿ ਅਸੀਂ ਕਹਿ ਸਕਦੇ ਹਾਂ ਵਿਆਹ ਦਾ ਸਰਟੀਫਿਕੇਟ, marriage ਸਰਟੀਫਿਕੇਟ, ਪਛਾਣ ਦਾ ਕੋਈ ਸਬੂਤ ਜਿਵੇਂ ਕਿ ਆਧਾਰ ਕਾਰਡ, ਕੋਈ ਵੋਟਰ ID ਜਾਂ ਕੋਈ ਹੋਰ ID, ਫਿਰ ਜਿਹੜੀ ਪਟੀਸ਼ਨ ਹੁੰਦੀ ਹੈ ਉਹ ਪੂਰੀ ਪ੍ਰੋਪਰ ਤਿਆਰ ਹੋਣੀ ਚਾਹੀਦੀ ਹੈ, ਐਫੀਡੇਵਿਟ ਵਗੈਰਾ ਨਾਲ ਲੱਗਦੇ ਨੇ, ਜਿਵੇਂ ਜੇ ਬੱਚੇ ਨੇ ਤਾਂ ਬੱਚਿਆਂ ਦਾ ਜਨਮ ਸਰਟੀਫਿਕੇਟ, ਬਰਥ ਸਰਟੀਫਿਕੇਟ। ਵਿਆਹ ਰੱਦ ਕਰਨ ਦੇ ਲਈ ਜਿਹੜੇ ਵਿਸ਼ੇਸ਼ ਡਾਕੂਮੈਂਟ ਅਸੀਂ ਕਹਿ ਸਕਦੇ ਹਾਂ, ਵਿਆਹ ਰੱਦ ਕਰਨ ਦੇ ਕਾਰਨ ਦਾ ਸਬੂਤ, ਜਿਵੇਂ ਕਿ ਨਾਬਾਲਗ ਹੋਣਾ, ਕੋਈ ਧੋਖਾ ਹੋ ਗਿਆ, ਕੋਈ ਡਰਾ ਧਮਕਾ ਕੇ ਦਬਾਅ ਦੇ ਵਿੱਚ ਵਿਆਹ ਹੋ ਗਿਆ, ਜਾਂ ਫਿਰ ਗਵਾਹਾਂ ਦੇ ਬਿਆਨ ਅਸੀਂ ਕਹਿ ਸਕਦੇ ਹਾਂ ਜੇ ਲੋੜ ਹੋਵੇ ਤਾਂ। ਅਤੇ ਜਨਮ ਸਰਟੀਫਿਕੇਟ, ਜਿਵੇਂ ਕਿ ਅਸੀਂ ਗੱਲ ਕੀਤੀ ਹੈ ਨਾਬਾਲਗ ਦੀ ਉਮਰ ਸਾਬਤ ਕਰਨ ਦੇ ਲਈ, ਖਾਸ ਕਰਕੇ ਜਦੋਂ ਉਮਰ ਘੱਟ ਹੁੰਦੀ ਹੈ ਤਾਂ ਉਸ ਟਾਈਮ 'ਤੇ ਜਨਮ ਸਰਟੀਫਿਕੇਟ ਦੀ, ਜਨਮ ਦੇ ਸਬੂਤ ਦੀ ਵੀ ਲੋੜ ਪੈਂਦੀ ਹੈ। ਵਿਆਹ ਨੂੰ ਰੱਦ ਕਰਵਾਉਣ ਦੇ ਲਈ ਕੁਝ ਮਹੱਤਵਪੂਰਨ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਣਾ ਪੈਂਦਾ ਹੈ, ਜਿਨ੍ਹਾਂ ਨੂੰ ਸਹੀ ਤਰੀਕੇ ਨਾਲ ਪੂਰਾ ਕਰਨ ਦੀ ਲੋੜ ਹੁੰਦੀ ਹੈ। ਜਿਹੜਾ ਵਿਅਕਤੀ ਵਿਆਹ ਰੱਦ ਕਰਵਾਉਣਾ ਚਾਹੁੰਦਾ ਹੈ, ਉਹ ਅਦਾਲਤ ਦੇ ਵਿੱਚ ਕੇਸ ਫਾਈਲ ਕਰਦਾ ਹੈ, ਅਰਜ਼ੀ ਦਾਇਰ ਕਰਦਾ ਹੈ। ਇਸ ਦੇ ਵਿੱਚ ਉਹ ਦੱਸਦਾ ਹੈ ਕਿ ਵਿਆਹ ਰੱਦ ਕਰਨ ਦਾ ਕਾਰਨ ਕੀ ਹੈ, ਜਿਵੇਂ ਕਿ ਨਾਬਾਲਗ ਹੋਣਾ, ਧੋਖਾਧੜੀ ਹੋਣਾ, ਡਰਾ ਧਮਕਾ, ਜ਼ਬਰਦਸਤੀ ਜਾਂ ਕੋਈ ਹੋਰ ਕਾਰਨ। ਅਤੇ ਵਿਆਹ ਦੇ ਜਿਹੜੇ ਕਾਗਜ਼ਾਤ ਹੁੰਦੇ ਨੇ ਉਹ ਚਾਹੀਦੇ ਹੁੰਦੇ ਨੇ। ਪਛਾਣ ਪੱਤਰ ਦੀ ਅਸੀਂ ਗੱਲ ਕੀਤੀ ਹੈ। ਵਿਆਹ ਨੂੰ ਰੱਦ ਕਰਨ ਦੇ ਕਾਰਨ ਦੇ ਜਿਹੜੇ ਸਬੂਤ ਹੁੰਦੇ ਨੇ ਉਹ ਅਦਾਲਤ ਦੇ ਵਿੱਚ ਪੇਸ਼ ਕੀਤੇ ਜਾਣੇ ਹੁੰਦੇ ਨੇ। ਅਦਾਲਤ ਦੋਵਾਂ ਧਿਰਾਂ ਨੂੰ ਸੁਣਦੀ ਹੈ ਫਿਰ ਅਤੇ ਸਬੂਤਾਂ ਨੂੰ ਦੇਖਦੀ ਹੈਗੀ। ਜੇਕਰ ਅਦਾਲਤ ਨੂੰ ਲੱਗਦਾ ਹੈ ਕਿ ਵਿਆਹ ਜਾਇਜ਼ ਨਹੀਂ ਸੀਗਾ ਤਾਂ ਫਿਰ ਅਦਾਲਤ ਅੱਗੇ ਹੋਰ ਸੁਣਵਾਈ ਕਰਦੀ ਹੈਗੀ। ਅਦਾਲਤ ਫਿਰ ਇਹ ਫੈਸਲਾ ਕਰਦੀ ਹੈ ਕਿ ਵਿਆਹ ਨੂੰ ਰੱਦ ਕਰਨਾ ਹੈ ਜਾਂ ਨਹੀਂ। ਜੇਕਰ ਅਦਾਲਤ ਵਿਆਹ ਨੂੰ ਰੱਦ ਕਰ ਦਿੰਦੀ ਹੈ ਤਾਂ ਵਿਆਹ ਨੂੰ ਕਾਨੂੰਨੀ ਤੌਰ 'ਤੇ ਅਵੈਧ ਮੰਨਿਆ ਜਾਂਦਾ ਹੈ। ਅਦਾਲਤ ਵਿਆਹ ਨੂੰ ਰੱਦ ਕਰਨ ਦਾ ਹੁਕਮ ਜਾਰੀ ਕਰ ਦਿੰਦੀ ਹੈ, ਆਰਡਰ ਜਾਰੀ ਕਰ ਦਿੰਦੀ ਹੈ। ਇਸ ਤੋਂ ਬਾਅਦ ਉਸ ਵਿਆਹ ਨੂੰ ਇਸ ਤਰ੍ਹਾਂ ਮੰਨਿਆ ਜਾਂਦਾ ਹੈ ਜਿਵੇਂ ਕਿ ਇਹ ਕਦੇ ਹੋਇਆ ਹੀ ਨਾ ਹੋਵੇ।
ਉਹਦੀ ਵੈਲਿਊ ਜ਼ੀਰੋ ਮੰਨੀ ਜਾਂਦੀ ਹੈ। ਦੋਸਤੋ, ਅਖੀਰ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਵਿਆਹ ਨੂੰ ਰੱਦ ਕਰਨਾ ਅਤੇ ਤਲਾਕ ਦੋਵੇਂ ਵਿਆਹ ਖਤਮ ਕਰਨ ਦੇ ਕਾਨੂੰਨੀ ਤਰੀਕੇ ਨੇ। ਇਹਨਾਂ ਦੇ ਆਪਣੇ ਨਿਯਮ ਨੇ, ਆਪਣੇ ਫਾਇਦੇ ਨੇ, ਨੁਕਸਾਨ ਨੇ। ਇਸੇ ਲਈ ਸਹੀ ਫੈਸਲਾ ਲੈਣਾ ਤੇ ਇਹ ਸਮਝਣਾ ਬਹੁਤ ਮਹੱਤਵਪੂਰਨ ਹੈ ਕਿ ਤੁਹਾਡੀ ਸਥਿਤੀ ਲਈ ਕਿਹੜਾ ਤਰੀਕਾ ਸਹੀ ਹੈ। ਜੇਕਰ ਤੁਹਾਡੇ ਕੋਲੇ ਇਹਨਾਂ ਦੋਵਾਂ ਪ੍ਰਕਿਰਿਆਵਾਂ ਦੇ ਬਾਰੇ 'ਚ, ਦੋਨੋਂ ਤਰੀਕਿਆਂ ਦੇ ਬਾਰੇ 'ਚ ਜਾਂ ਫਿਰ ਆਪਣੇ ਅਧਿਕਾਰਾਂ ਦੇ ਬਾਰੇ 'ਚ ਕੋਈ ਸਵਾਲ ਨੇ, ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ। ਤੇ ਜੇ ਇਹ ਵੀਡੀਓ, ਇਹ ਜਾਣਕਾਰੀ ਤੁਹਾਡੇ ਲਈ ਫਾਇਦੇਮੰਦ ਹੋ ਸਕਦੀ ਹੈ, ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਸਕਦੇ ਹੋ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।